ਅਰੇ, ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਕਹਿੰਦੇ ਨੇ ਜਿਹੜੀ ਡੈਂਟਲ ਫੀਲਡ ਉਸ ਵਿੱਚ ਅੱਜਕੱਲ੍ਹ ਬਹੁਤ ਐਡਵਾਂਸ ਚੀਜ਼ ਆ ਗਈਆਂ। ਕਿਤੇ ਲੋਕ ਪਹਿਲਾਂ ਬ੍ਰੇਸਿਸ ਕਰਵਾਉਂਦੇ ਸੀ, ਹਾਲਾਂਕਿ ਅੱਜ ਵੀ ਕਰਵਾਉਂਦੇ ਨੇ, ਪਰ ਅੱਜ ਕੱਲ੍ਹ ਜਿਹੜਾ ਟਰੈਂਡ ਹੈ ਉਹ ਕਰਾਊਨਸ ਹੈ, ਸਮਾਈਲ ਡਿਜ਼ਾਈਨਿੰਗ ਦਾ ਹੈ ਤੇ ਅਲਾਈਨਰਸ ਵੀ ਆ ਗਏ ਤੇ ਇਸ ਤੋਂ ਇਲਾਵਾ ਹੋਰ ਕਈ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਕੱਲ੍ਹ ਦੰਦਾਂ ਦੇ ਟਰੀਟਮੈਂਟ ਵਿੱਚ ਬਹੁਤ ਹੀ ਐਡਵਾਂਸ ਹੋ ਚੁੱਕੀਆਂ ਨੇ। ਅੱਜ ਕੱਲ੍ਹ ਜਿਹੜੇ ਲੋਕ ਸਮਾਈਲ ਡਿਜ਼ਾਈਨਿੰਗ ਡਿਜ਼ਾਈਨਿੰਗ ਕਰਵਾਉਂਦੇ ਨੇ, ਉਹ ਨਾ ਸਿਰਫ ਫਿਲਮ ਸਟਾਰਸ ਦੀ ਨੀਡ, ਅੱਜ ਕੱਲ੍ਹ ਆਮ ਲੋਕ ਵੀ ਕਰਵਾ ਰਹੇ ਨੇ, ਕਿਉਂਕਿ ਸਮਾਈਲ ਤੁਹਾਡੀ ਤੁਹਾਡੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਬਹੁਤ ਮੈਟਰ ਕਰਦੀ ਹੈ। ਤਾਂ ਇਸ ਖਾਸ ਮੌਕੇ 'ਤੇ ਗੱਲਬਾਤ ਕਰਨ ਲਈ ਅਸੀਂ ਮੋਹਾਲੀ ਸ਼ਹਿਰ ਵਿੱਚ ਮੌਜੂਦ ਹਾਂ, ਜਿੱਥੇ ਡਾਕਟਰ Sabnoor Aujla ਜੀ ਮੌਜੂਦ ਨੇ, ਜੋ ਕਿ Prosthodontist ਨੇ, ਅ, ਲਗਭਗ ਬਾਰਾਂ ਸਾਲ ਤੋਂ ਇਸ ਫੀਲਡ ਨਾਲ ਜੁੜੇ ਹੋਏ ਨੇ ਤੇ ਖਾਸ ਮੌਕੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡੈਂਟਲ ਵਰਲਡ ਕਲੀਨਿਕ ਨਾਮ ਦਾ ਇਹਨਾਂ ਦਾ ਕਲੀਨਿਕ ਹੈ ਮੋਹਾਲੀ ਵਿੱਚ ਤੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਡੈਂਟਲ ਫੀਲਡ ਨੂੰ ਲੈ ਕੇ ਅਸੀਂ ਇਹਨਾਂ ਨਾਲ ਖਾਸ ਮੌਕੇ ਤੇ ਗੱਲਬਾਤ ਕਰਾਂਗੇ, ਜਾਣਾਂਗੇ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਫੀਲਡ ਵਿੱਚ ਐਡਵਾਂਸ ਹੋ ਰਹੀਆਂ ਨੇ। ਤੁਹਾ- ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਡਾਕਟਰ, ਜਿੱਦਾਂ ਮੈਂ ਗੱਲ ਕੀਤੀ ਕਿ ਅੱਜਕੱਲ੍ਹ ਦੰਦਾਂ ਦੇ ਟਰੀਟਮੈਂਟ ਵਿੱਚ ਬਹੁਤ ਐਡਵਾਂਸ ਚੀਜ਼ਾਂ ਹੋ ਚੁੱਕੀਆਂ ਨੇ, ਕਰਾਊਨਸ ਬਹੁਤ ਔਨ ਡਿਮਾਂਡ ਨੇ, ਔਨ ਟ੍ਰੈਂਡ ਨੇ, ਵੈਨੀਅਰਸ ਆ ਗਏ, ਅਲਾਈਨਰਸ ਆ ਗਏ ਤੇ ਕ- ਲੋਕ ਹ- ਅੱਜ ਵੀ ਬ੍ਰੇਸਿਸ ਨੂੰ ਉਨੀ ਪ੍ਰੈਫਰੈਂਸ ਦਿੰਦੇ ਨੇ compare than crowns and veneers.
ਹਾਂਜੀ, ਜਿੰਨੇ ਵੀ ਯੰਗ ਲੋਕ ਨੇ, ਉਹ ਜ਼ਿਆਦਾ ਵਿਨੀਅਰਸ ਨੂੰ ਪ੍ਰੈਫਰ ਕਰ ਰਹੇ ਨੇ। ਉਹ ਜ਼ਿਆਦਾ ਚਾਹੁੰਦੇ ਨੇ ਕਿ ਸਾਡੀ ਸਮਾਈਲ ਜ਼ਿਆਦਾ ਠੀਕ ਰਵੇ ਅਤੇ ਅਲਾਈਨਰਸ ਨੂੰ ਪ੍ਰੈਫਰ ਕਰ ਰਹੇ ਨੇ। ਜਿਵੇਂ ਬਰੇਸਿਸ 'ਚ ਤਾਂ ਸਾਨੂੰ ਦਿਸਦੇ ਨੇ, ਮੈਟਲ ਬਰੇਸਿਸ ਦਿਸਦੇ ਨੇ, ਅਲਾਈਨਰਸ ਨੂੰ, ਟਰਾਂਸਪੇਰੈਂਟ ਬਰੇਸਿਸ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਨੇ, ਸਿਰਫ ਕਿਉਂਕਿ ਸੋਸ਼ਲੀ ਜ਼ਿਆਦਾ ਚੰਗਾ ਰਹਿੰਦਾ, ਸਮਾਈਲ ਕਰਨ ਨੂੰ ਠੀਕ ਰਹਿੰਦਾ, ਸੋਸ਼ਲੀ ਜ਼ਿਆਦਾ ਐਕਸੈਪਟੇਬਲ ਹੈ ਅਤੇ ਜਿੰਨੇ ਵੀ ਵਿਨੀਅਰਸ ਅਤੇ ਅਲਾਈਨਰਸ ਆ ਗਏ ਨੇ।
ਤੇ ਜਦੋਂ ਤੁਸੀਂ ਟਰੀਟਮੈਂਟ ਕਰਦੇ ਹੋ ਤਾਂ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਦੇ ਹੋ? ਪਲੱਸ ਜਦੋਂ ਆਫਟਰ ਟਰੀਟਮੈਂਟ ਤੁਸੀਂ ਕਿੱਦਾਂ ਦੀ ਡਾਈਟ ਪ੍ਰੈਫਰ ਕਰਦੇ ਹੋ? ਕਈ ਵਾਰ ਸਟਿੱਕੀ ਫੂਡ ਨਹੀਂ ਖਾਣਾ ਹੁੰਦਾ, ਓਇਲੀ ਚੀਜ਼ਾਂ ਨਹੀਂ ਖਾਣੀ ਹੁੰਦੀਆਂ, ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਤਾਂ ਤੁਸੀਂ ਕਿੱਦਾਂ ਦੀ ਡਾਈਟ ਪੇਸ਼ੈਂਟ ਨੂੰ ਸੁਜੈਸਟ ਕਰਦੇ ਹੋ ਆਫਟਰ ਟਰੀਟਮੈਂਟ?
ਡਾਈਟ ਵੇਰੀ ਕਰਦੀ ਹੈ ਟਰੀਟਮੈਂਟ ਟੂ ਟਰੀਟਮੈਂਟ। ਜਿਵੇਂ ਕਿਸੇ ਨੇ ਐਕਸਟਰੈਕਸ਼ਨ ਕਰਾਈ ਆ, ਉਹਨੂੰ ਅਸੀਂ ਕਹਿੰਦੇ ਹਾਂ ਥੋੜ੍ਹੀ ਚੌਵੀ ਘੰਟੇ ਠੰਡਾ ਖਾਵੇ। ਜਿਨ੍ਹਾਂ ਨੇ ਅੱਗੇ ਵਿਨੀਅਰਸ ਕਰਾਏ ਨੇ, ਉਹਨਾਂ ਨੂੰ ਅਸੀਂ ਪ੍ਰੈਫਰ ਕਰਦੇ ਅੱਗੋਂ ਬਾਈਟ ਨਾ ਕਰਨ। ਜਿਨ੍ਹਾਂ ਨੇ ਬਰੇਸਿਸ ਕਰਾਏ ਨੇ, ਉਹਨਾਂ ਨੂੰ ਥੋੜ੍ਹੀ ਸੋਫਟ ਡਾਈਟ ਕਹਿ ਦਿੰਦੇ ਨੇ, ਨਵੇਂ ਨਵੇਂ ਜਿਨ੍ਹਾਂ ਨੇ ਕਰਾਏ ਹੁੰਦੇ ਨੇ। ਸੋ ਡਾਈਟ ਵੇਰੀ ਕਰਦੀ ਹੈ ਟਰੀਟਮੈਂਟ ਟੂ ਟਰੀਟਮੈਂਟ ਨਾਲ, ਕਿ ਹਰ ਇੱਕ ਡਾਈਟ ਨਹੀਂ ਹੈਗੀ ਸਾਰੇ ਟਰੀਟਮੈਂਟ ਦੀ, ਸਭ ਅੱਡ ਅੱਡ ਡਾਈਟਸ ਨੇ।
ਤੁਸੀਂ ਬਾਰਾਂ ਸਾਲਾਂ 'ਚ ਡੈਂਟਲ ਫੀਲਡ ਵਿੱਚ ਐਜ਼ ਅ Prosthodontist ਕੀ ਬਦਲਾਵ ਦੇਖਿਆ? ਜੇ ਜੇਕਰ ਆਪਾਂ ਗੱਲ ਕਰੀਏ, ਜਿੱਦਾਂ ਮੈਂ ਟੈਕਨੋਲੋਜੀ ਦੀ ਵੀ ਗੱਲ ਕੀਤੀ ਹੈ, ਹੋਰ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਚੇਂਜ ਦੇਖਦੇ ਹੋ?
ਟੈਕਨੋਲੋਜੀ ਤਾਂ ਹਰ ਰੋਜ਼ ਹੀ ਵੱਧ ਰਹੀ ਹੈ। ਹੁਣ ਕਾਫੀ ਮਟੀਰੀਅਲਸ ਨਵੇਂ ਆ ਗਏ ਨੇ। ਹੁਣ ਜਿਵੇਂ ਅਸੀਂ ਇੰਪਰੈਸ਼ਨ ਲੈਂਦੇ ਹਾਂ, ਪਹਿਲਾਂ ਐਲਜੀਨੇਟ ਨਾਲ ਲੈਂਦੇ ਸੀ, ਹੁਣ ਉਹੀ ਸਕੈਨਰਸ ਆ ਗਏ ਨੇ ਇੰਪਰੈਸ਼ਨ ਲੈਣ ਲਈ। ਹੁਣ ਥੋੜ੍ਹਾ ਟਰੇਸ ਘੱਟ ਯੂਜ਼ ਹੋ ਰਹੀਆਂ ਨੇ, ਡਿਜੀਟਲੀ ਜ਼ਿਆਦਾ ਚੱਲ ਰਿਹਾ ਡੈਂਟਿ ਡੈਂਟਲ ਸਟਰੀਮ ਸਾਰਾ। ਸੇ ਟੈਕਨੋਲੋਜੀ ਤਾਂ ਵੱਧ ਹੀ ਰਹੀ ਹੈ, ਉਹ ਤਾਂ ਹਰ ਰੋਜ਼ ਹੀ ਵਧੂਗੀ।
ਤੇ ਡਾਕਟਰ, ਸਮਾਈਲ ਡਿਜ਼ਾਈਨਿੰਗ ਅੱਜ ਕੱਲ੍ਹ ਇੰਨਾ ਔਨ ਟ੍ਰੈਂਡ ਹੋ ਚੁੱਕਿਆ ਕਿ ਅ, ਨਾ ਸਿਰਫ ਫਿਲਮ ਸਟਾਰਸ ਕਰਵਾ ਰਹੇ ਨੇ, ਅੱਜ ਕੱਲ੍ਹ ਆਮ ਲੋਕ ਵੀ ਕਰਵਾ ਰਹੇ ਨੇ, ਤਾਂ ਲੁੱਕਸ ਵਾਈਜ਼ ਬਹੁਤ ਚੇਂਜ ਹੁੰਦਾ, ਤੇ ਜੇਕਰ ਆਪਾਂ ਕੌਨਫੀਡੈਂਸ ਲੈਵਲ ਦੀ ਗੱਲ ਕਰੀਏ, ਉਹ ਕਿੰਨਾ ਕੁ ਉਸ ਵਿੱਚ ਬੂਸਟ ਅਪ ਹੁੰਦਾ ਹੈ?
ਬਹੁਤ ਬੂਸਟ ਅਪ ਹੁੰਦਾ ਕੌਨਫੀਡੈਂਸ ਲੈਵਲ। ਬਹੁਤ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਨੇ ਕਿ ਜਿਵੇਂ school going patients, college going students, ਉਹਨਾਂ ਨੂੰ ਤਾਂ ਬਹੁਤ ਫਰਕ ਪੈਂਦਾ ਕਿ ਟੀਨੇਜਰਸ, ਕਿ ਸਾਡੀ ਸਮਾਈਲ ਠੀਕ ਹੋਵੇ, ਹੱਸਦੇ ਨਹੀਂ ਹੈ।
ਟੀਨੇਜਰਸ।
ਕੋਈ ਤਾਂ ਕਹਿ ਕੇ ਆਉਂਦੇ, ਅਸੀਂ ਕਦੇ ਪਿਕਚਰਸ 'ਚ ਕਦੇ ਹੱਸੇ ਹੀ ਨਹੀਂ ਹੈ, ਅਸੀਂ ਸਿਰਫ ਲਿਪਸ ਬੰਦ ਕਰਕੇ ਫੋਟੋਜ਼ ਕਲਿੱਕ ਕਰਵਾਉਂਦੇ ਹਾਂ। ਤਾਂ ਇੰਸਟਾਗ੍ਰਾਮ ਦਾ ਟਾਈਮ ਹੈ, ਸਾਰੇ ਹੀ ਚਾਹੁੰਦੇ ਨੇ ਕਿ ਸਾਡੀ ਸਮਾਈਲ ਠੀਕ ਹੋਵੇ। ਉਹੀ ਵਿਨੀਅਰਸ ਆਪਸ਼ਨਸ ਨੇ, ਅਲਾਈਨਰਸ ਆਪਸ਼ਨਸ ਨੇ ਅਤੇ ਬਹੁਤ ਆਪਸ਼ਨਸ ਨੇ ਕਿ ਜਿਹਦੇ ਨਾਲ ਥੋੜ੍ਹਾ ਕੌਨਫੀਡੈਂਸ ਬੂਸਟ ਹੁੰਦਾ।
ਤੇ ਜਿਹੜੇ ਗੈਪ, ਦੰਦਾਂ ਵਿੱਚ ਗੈਪ ਆ ਜਾਂਦਾ, ਉਹਦੇ 'ਚ ਜਿਹੜੀ ਰਿਕਵਰੀ ਹੈ, ਕਵਰੇਜ ਹੈ, ਗੈਪ ਜਿਹੜਾ ਕਵਰ ਅਪ ਹੁੰਦਾ, ਉਹ ਕਿੰਨੇ ਪਰਸੈਂਟ ਚਾਂਸ ਹੈ? ਕਈਆਂ 'ਚ ਇਹ ਹੁੰਦਾ ਕਿ ਫੁੱਲ ਹੋ ਵੀ ਜਾਂਦਾ, ਕਈਆਂ 'ਤੇ ਕੇਸ 'ਤੇ ਵੀ ਡਿਪੈਂਡ ਕਰਦਾ ਕਿਤੇ ਨਾ ਕਿਤੇ।
ਨਹੀਂ ਨਹੀਂ, ਗੈਪ ਹੰਡਰਡ ਪਰਸੈਂਟ ਕਵਰ ਹੋ ਜਾਂਦਾ। ਅਜੇ ਇੱਕ ਬ੍ਰੇਸਿਸ ਨਾਲ ਨਹੀਂ ਕਵਰ ਹੋਊਗਾ ਤਾਂ ਫਿਰ ਵਿਨੀਅਰਸ ਨਾਲ ਕਵਰ ਹੋ ਜਾਂਦਾ। ਗੈਪ ਤਾਂ ਹੰਡਰਡ ਪਰਸੈਂਟ ਕਵਰ ਹੋ ਜਾਂਦਾ, ਪਰ ਇੱਕ ਟਰੀਟਮੈਂਟ ਨਹੀਂ ਹੈ, ਇੱਕ ਟਰੀਟਮੈਂਟ ਨਹੀਂ ਹੋਊਗਾ ਤਾਂ ਦੂਜਾ ਟਰੀਟਮੈਂਟ ਹੈ ਗੈਪ ਕਵਰ ਕਰਨ ਲਈ, ਪਰ ਹੰਡਰਡ ਪਰਸੈਂਟ ਕਵਰ ਹੋ ਜਾਂਦਾ।
ਇਸ ਵਿੱਚ ਇੰਪਲਾਂਟਸ ਵੀ ਆ ਗਏ, ਲੇਜ਼ਰ ਡੈਂਟਿਸਟਰੀ ਵੀ ਆ ਗਈ ਤੇ ਪਲੱਸ ਲਿਪ ਅਲਾਈਨਮੈਂਟ ਵੀ ਆ ਗਿਆ। ਉਹ ਸਮਾਈਲ ਡਿਜ਼ਾਈਨ ਨਾਲ ਕਿਤੇ ਨਾ ਕਿਤੇ ਕਨੈਕਟ ਹੈ ਲਿਪ ਅਲਾਈਨਮੈਂਟ।
ਸਮਾਈਲ ਲਿਪ ਸਪੋਰਟ, ਸਾਰੇ ਦੰਦਾਂ ਨੇ ਉਹ ਲਿਪ ਨੂੰ ਸਪੋਰਟ ਕਰਦੇ ਨੇ। ਅਜੇ ਸਾਡੇ ਦੰਦ ਆਪਣੇ ਆਪ ਅਲਾਈਨ ਹੋ ਜਾਣਗੇ, ਲਿਪ ਦੀ ਫੁੱਲਨੈਸ ਅਤੇ ਲਿਪ ਦੀ ਅਲਾਈਨਮੈਂਟ ਵੀ ਨਾਲ ਹੀ ਹੋਊਗੀ, ਉਹ ਆਟੋਮੈਟਿਕਲੀ ਅਲਾਈਨ ਹੋ ਜਾਂਦੇ ਨੇ। ਅਤੇ ਲਿਪ ਅਲਾਈਨਮੈਂਟ ਕੋਈ ਅੱਡ ਚੀਜ਼ ਨਹੀਂ ਹੈ, ਉਹ ਕੋ ਰਿਲੇਟਿਡ ਹੈ ਦੰਦਾਂ ਦੇ ਅਲਾਈਨਮੈਂਟ ਨਾਲ।
ਤੇ ਤੁਸੀਂ ਜੇਕਰ ਆਪਾਂ ਤੁਹਾਡੀ ਓਵਰਆਲ ਜਰਨੀ ਦੀ ਗੱਲ ਕਰੀਏ, ਤੁਹਾਡੀ ਓਵਰਆਲ ਜਰਨੀ ਵਿੱਚ ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਐਜ਼ ਅ ਪ੍ਰੋਸਟੋਡੋਂਟਿਸਟ?
ਇੰਟਰਸਟਿੰਗ ਫੈਕਟਰ ਤਾਂ ਇਹ ਕਿ ਜਿਹੜੇ ਲੋਕ ਸ਼ਾਏ ਰਹਿੰਦੇ ਨੇ, ਜਿਹੜੇ ਉਹ ਕਹਿੰਦੇ ਨੇ ਕਿ ਅਸੀਂ ਸਮਾਈਲ ਨਹੀਂ ਕਰ ਸਕਦੇ, ਕਿ ਸਾਨੂੰ ਅਸੀਂ ਸ਼ਾਇ, ਅਸੀਂ ਕਦੇ ਦੰਦ ਨਹੀਂ ਦਿਖਾਉਂਦੇ ਫੋਟੋ ਖਿੱਚਦੇ ਹੋਏ, ਉਹ ਜਦੋਂ ਆ ਕੇ ਕਹਿੰਦੇ ਨੇ ਕਿ ਹੁਣ ਅਸੀਂ ਪਹਿਲੀ ਵਾਰ ਮੈਂ ਸਮਾਈਲ ਕਰਕੇ ਪਿਕਚਰ ਕਲਿੱਕ ਕਰਵਾਈ, ਉਹ ਸਭ ਤੋਂ ਇੰਟਰਸਟਿੰਗ ਰਹਿੰਦਾ ਸੁਣਨਾ ਸਮਾਈਲ ਡਿਜ਼ਾਈਨਿੰਗ 'ਚ।
ਅੱਜ ਕੱਲ੍ਹ ਕਈ ਡਾਕਟਰਸ ਨੇ ਇਹਨੂੰ ਬਿਜ਼ਨਸ ਬਣਾ ਰੱਖਿਆ। ਅੱਜ ਕੱਲ੍ਹ ਆਪਾਂ ਲੋਕਾਂ 'ਚ ਬਹੁਤ ਅਵੇਅਰਨੈਸ ਵੀ ਹੋਣ ਦੀ ਲੋੜ ਹੈ, ਕਿਤੇ ਨਾ ਕਿਤੇ ਅੰਡਰਸਟੈਂਡਿੰਗ ਦੀ ਨੀਡ ਹੁੰਦੀ ਹੈ। ਜਿਹੜੇ ਲੋਕ ਬਾਹਰ ਰੋਡ ਸਾਈਡ 'ਤੇ ਟੀਥ, ਜਿੱਦਾਂ ਆਪਾਂ ਪੰਜਾਬੀ 'ਚ ਲਿਖਿਆ ਹੁੰਦਾ ਦੰਦ ਸਾਜ਼, ਉਹ ਬੈਠਦੇ ਨੇ, ਇੱਕ ਲੋਕਾਂ ਦੀ ਪੜ੍ਹਾਈ ਲਿਖਾਈ ਵੀ ਕਿਤੇ ਨਾ ਕਿਤੇ ਮੈਟਰ ਕਰਦੀ ਆ, ਉਹਨਾਂ ਬਾਰੇ ਤੁਹਾਡੀ ਕੀ ਵਿਚਾਰਧਾਰਾ? ਕਿੱਥੇ ਡਾਕਟਰ ਦਾ ਹੁੰਦਾ ਇੱਕ ਵਧੀਆ ਹਾਈ ਪ੍ਰੋਫਾਈਲ ਟਰੀਟਮੈਂਟ, ਕਿੱਥੇ ਉਹ ਜਿਹੜੇ ਰੋਡ ਸਾਈਡ 'ਤੇ ਸੜਕਾਂ 'ਤੇ ਬੈਠਦੇ ਨੇ?
ਨਹੀਂ ਨਹੀਂ, ਉਹਨਾਂ ਕੋਲ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ। ਸਭ ਤੋਂ ਇੰਪੋਰਟੈਂਟ ਸਾਡੀ ਹਾਈਜੀਨ ਹੈ ਅਤੇ ਇਨਫੈਕਸ਼ਨ ਹੈ, ਅਤੇ ਇਨਫੈਕਸ਼ਨ ਕੰਟਰੋਲ ਬਹੁਤ ਜ਼ਰੂਰੀ ਹੈ। ਕਿਤੇ ਵੀ ਰੋਡ ਸਾਈਡ 'ਤੇ ਜਾ ਕੇ ਇਨਫੈਕਸ਼ਨ ਨੂੰ ਬੜਾਵਾ ਦੇਣਾ, ਜ਼ਿਆਦਾ ਪ੍ਰੋਨ ਟੂ ਇਨਫੈਕਸ਼ਨ ਹੋਣਾ, ਉਹ ਬਿਲਕੁਲ ਅਵੋਇਡ ਕਰਨ, ਕਿਉਂਕਿ ਉਹਨਾਂ ਕੋਲ ਕੋਈ ਸਟਰਲਾਈਜੇਸ਼ਨ ਦੇ ਮੀਨਸ ਨਹੀਂ ਹੁੰਦੇ। ਉਹ ਕਿਤੋਂ ਵੀ ਚੱਕਦੇ ਨੇ, ਕਿਤੋਂ ਵੀ ਲਾ ਦਿੰਦੇ ਨੇ। ਉਹ ਇੰਨਾ ਪ੍ਰੋਪਰ ਸਟਰਲਾਈਜੇਸ਼ਨ ਪ੍ਰੋਟੋਕੋਲਸ ਵੀ ਨਹੀਂ ਫੋਲੋ ਕਰਦੇ। ਰੋਡ ਸਾਈਡ ਤਾਂ ਬਿਲਕੁਲ ਨਹੀਂ, ਇਨਫੈਕਸ਼ਨ ਨੂੰ ਉਹ ਸਿਰਫ ਵਧਾਉਂਦੀਆਂ ਨੇ ਠੀਕ ਕਰਨ ਤੋਂ ਬਜਾਏ।
ਤੇ ਡਾਕਟਰ, ਇੰਪਲਾਂਟਸ 'ਤੇ ਜਿੱਦਾਂ ਮੈਂ ਗੱਲ ਕੀਤੀ ਵੈਨੀਅਰਸ ਦੀ, ਇਹ ਟਰੀਟਮੈਂਟ ਟੋਟਲੀ ਪੇਨਲੈਸ ਹੈ?
ਬਿਲਕੁਲ ਬਿਲਕੁਲ, ਅੱਜ ਕੱਲ੍ਹ ਤਾਂ ਚੱਲ ਹੀ ਪੇਨਲੈਸ ਡੈਂਟਿਸਟਰੀ ਰਹੀ ਹੈ। ਇੰਪਲਾਂਟਸ 'ਚ ਵੀ ਬਿਲਕੁਲ ਪੇਨਲੈਸ ਹੈ, ਵਿਨੀਅਰਸ ਤਾਂ ਹੰਡਰਡ ਪਰਸੈਂਟ ਪੇਨਲੈਸ ਹੈ। ਸਾਰੇ ਟਰੀਟਮੈਂਟ ਅੱਜ ਕੱਲ੍ਹ ਪੇਨਲੈਸ ਨੇ ਅਤੇ ਪੇਨ ਵਾਲੇ ਪਹਿਲਾਂ ਕਨਸੈਪਟ ਹੁੰਦੇ ਸੀ, ਹੁਣ ਅੱਜ ਕੱਲ੍ਹ ਬਿਲਕੁਲ ਪੇਨਲੈਸ ਡੈਂਟਿਸਟਰੀ ਚੱਲ ਰਹੀ ਹੈ।
ਤੇ ਇਹ ਕਿਹਾ ਜਾ ਸਕ ਜ- ਕਿਹਾ ਜਾ ਸਕਦਾ ਕਿ ਤੁਹਾਨੂੰ ਹਰ ਦਿਨ ਨਵਾਂ ਚੈਲੰਜ ਮਿਲਦਾ ਹੈ। ਕਿੰਨੇ ਕੁ ਏਜ ਜਿਹੜੇ ਵੈਨੀਅਰਸ ਨੇ, ਉਹ ਤਾਂ ਯੰਗਸਟਰਸ ਆਉਂਦੇ ਨੇ, ਕਈ ਵਾਰ ਕੋਈ ਬਜ਼ੁਰਗ ਹੁੰਦਾ, ਇੰਪਲਾਂਟਸ ਵਗੈਰਾ ਦੀ ਦਿੱਕਤ ਹੁੰਦੀ ਹੈ, ਕੋਈ ਵਾਰ ਕੋਈ ਡਾਇਬਟਿਕ ਪੇਸ਼ੈਂਟ ਹੁੰਦਾ, ਫਿਰ ਸੌ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਆਪਾਂ ਨੂੰ, ਉਹਦਾ ਲੈਵਲ ਵੀ ਚੈੱਕ ਕਰਨਾ ਪੈਂਦਾ ਹੈ।
ਹਾਂਜੀ ਹਾਂਜੀ, ਜਿਹੜੇ ਵੀ ਬਜ਼ੁਰਗ ਆਉਂਦੇ ਨੇ, ਪਹਿਲਾਂ ਮੈਡੀਕਲ ਕੰਡੀਸ਼ਨ, ਮੈਡੀਕਲ ਹਿਸਟਰੀ ਸਭ ਪੇਸ਼ੈਂਟਸ ਦੀ ਲਿੱਤੀ ਜਾਂਦੀ ਹੈ। ਜੇ ਕਿਸੇ ਨੂੰ ਡਾਇਬਟੀਜ਼ ਹੁੰਦਾ, ਉਹਨਾਂ ਦੇ ਉਹਦੇ ਅਕੋਰਡਿੰਗ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਹੈ। ਜੇ ਕਿਸੇ ਦਾ ਬਲੱਡ ਘੱਟ ਹੈ, ਉਹਨਾਂ ਦੇ ਅਕੋਰਡਿੰਗ ਡਾਈਟ ਕੀਤਾ ਜਾਂਦਾ ਹੈ। ਸਾਰੇ ਜਿਹੜੇ ਜਿਨ੍ਹਾਂ ਦੀ ਮੈਡੀਕੇਸ਼ਨ ਚੱਲ ਰਹੀ ਹੈ ਥਿਨਰਸ ਦੀ, ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਗਾਈਡ ਕੀਤਾ ਜਾਂਦਾ ਹੈ। ਬਲੱਡ ਟੈਸਟ ਤਾਂ ਹਰ ਸਰਜੀਕਲ ਪ੍ਰੋਸੀਜਰ ਤੋਂ ਪਹਿਲਾਂ ਹੰਡਰਡ ਪਰਸੈਂਟ ਹੁੰਦਾ ਹੀ ਹੁੰਦਾ ਹੈ।
ਤੇ ਜਿਹੜਾ ਤੁਹਾਡਾ ਡੈਂਟਲ ਵਰਲਡ ਕਲੀਨਿਕ ਆ, ਉਹਦਾ ਯੂਐਸਪੀ ਕੀ ਹੈ ਜੇਕਰ ਆਪਾਂ ਗੱਲ ਕਰੀਏ?
ਡੈਂਟਲ ਵਰਲਡ ਕਲੀਨਿਕ ਦਾ ਯੂਐਸਪੀ ਸਾਡੀ ਹਾਈਜੀਨ, ਸਾਡਾ ਸਟਰਲਾਈਜੇਸ਼ਨ, ਸਾਡਾ ਟਰੀਟਮੈਂਟ, ਪੇਨਲੈਸ ਡੈਂਟਿਸਟਰੀ ਹੈ ਉਰੇ ਅਤੇ ਤੁਹਾਨੂੰ ਬਿਲਕੁਲ ਹੀ ਸਹੀ ਗਾਈਡੈਂਸ ਮਿਲਦੀ ਹੈ ਉਰੇ, ਬਿਨਾਂ ਕਿਸੇ ਹੋ ਹਊਆ ਬਣਾਏ ਕਿਸੇ ਚੀਜ਼ ਨੂੰ, ਕਿਸੇ ਟਰੀਟਮੈਂਟ ਦਾ। ਜਿਹੜਾ ਜੈਨੂਅਨ ਹੈ, ਉਹੀ ਉਰੇ ਗਾਈਡੈਂਸ ਮਿਲਦੀ ਹੈ। ਅਨਨੈਸੈਸਰੀਲੀ ਅਸੀਂ ਇੱਕ ਵੀ ਟਰੀਟਮੈਂਟ ਨਹੀਂ ਕਰਦੇ ਜਿਹੜਾ ਸੈਲਫ ਕ੍ਰੀਏਟਿਡ ਟਰੀਟਮੈਂਟ ਹੁੰਦਾ ਜਾਂ ਫਿਰ ਕਿ ਚਲੋ ਇਹ ਵੀ ਕਰਾ ਲਓ, ਉਹ ਵੀ ਕਰਾ ਲਓ। ਅਨਨੈਸੈਸਰੀਲੀ ਕੋਈ ਟਰੀਟਮੈਂਟ ਨਹੀਂ ਹੈ। ਜਿੰਨਾ ਤੁਹਾਡੀ ਰਿਕੁਆਇਰਮੈਂਟ ਹੈ, ਜਿਹੜੀ ਜਾਇਜ਼ ਟਰੀਟਮੈਂਟ ਹੈ, ਉਹੀ ਉਰੇ ਹੁੰਦੀ ਹੈ।
ਤੁਹਾਡੇ ਅਕੋਰਡਿੰਗ ਇਹ 'ਚ ਇੱਕ ਉਹ ਹੋ ਗਈ, ਰੇਸਿਜ਼ਮ ਹੋ ਗਿਆ ਇਸ ਫੀਲਡ ਵਿੱਚ, ਕੰਪੀਟੀਸ਼ਨ ਬਹੁਤ ਵੱਧ ਚੁੱਕਿਆ, ਬਹੁਤ ਡਾਕਟਰਸ ਨੇ ਕਲੀਨਿਕ ਖੋਲ੍ਹਿਆ ਹੋਇਆ ਜਗ੍ਹਾ ਜਗ੍ਹਾ, ਤਾਂ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਹਾਲਾਂਕਿ ਇਹ 'ਚ ਡਾਕਟਰ ਦੀ ਹੱਥ ਦੀ ਸਫਾਈ, ਕਲੀਨਨੈਸ ਬਹੁਤ ਮੈਟਰ ਕਰਦੀ ਹੈ।
ਨਹੀਂ, ਜੈਨੂਅਨ ਰਹਿਣਾ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਪਤਾ ਚੱਲ ਹੀ ਜਾਂਦਾ ਜਿਹੜਾ ਜੈਨੂਅਨ ਓਪੀਨੀਅਨ ਦੇਵੇ, ਜਿਹੜਾ ਓਨੈਸਟੀ ਨਾਲ ਕੰਮ ਕਰੇ, ਬਸ ਉਹੀ ਡਿਫਰੈਂਸ਼ੀਏਟਿੰਗ ਫੈਕਟਰ ਹੈ ਅੱਜ ਕੱਲ੍ਹ, ਕਿਉਂਕਿ ਇੰਨੀ ਜ਼ਿਆਦਾ ਕਲੀਨਿਕਸ ਹੋ ਗਏ ਨੇ। ਬਸ ਜਿਹੜਾ ਜੈਨੂਅਨਲੀ ਆਪਦਾ ਬਸ ਕੰਮ ਕਰੀ ਜੋ, ਉਹੀ ਡਿਫਰੈਂਸ਼ੀਏਟਿੰਗ ਫੈਕਟਰ ਇੱਕ ਉਹੀ ਆਉਂਦਾ।
ਤੇ ਹੁਣ ਕਿਹੜੀ ਕਿਹੜੀ ਤੁਸੀਂ ਐਡਵਾਂਸ ਚੀਜ਼ਾਂ 'ਤੇ ਵਰਕਆਊਟ ਕਰ ਰਹੇ ਹੋ ਡੈਂਟਲ ਫੀਲਡ ਨੂੰ ਲੈ ਕੇ? ਹੋਰ ਕਿਹੜੀ ਕਿਹੜੀ ਚੀਜ਼ਾਂ ਐਡ ਔਨ ਹੋਣ ਜਾ ਰਹੀਆਂ ਜਿਹੜੀ ਇੱਕ ਸਰਪ੍ਰਾਈਜ਼ ਰਹੇਗੀ ਲੋਕਾਂ ਵਾਸਤੇ?
ਡਿਜੀਟਲੀ ਡੈਂਟਿਸਟਰੀ ਬਹੁਤ ਸਰਪ੍ਰਾਈਜ਼ ਕਰੂਗੀ। ਡੀ ਸਾਰੀ ਡੈਂਟਿਸਟਰੀ ਹੁਣ ਡਿਜੀਟਲ ਹੋਣ ਵਾਲੀ ਹੈ। ਇੰਪ੍ਰੈਸ਼ਨਸ ਤਾਂ ਡਿਜੀਟਲ ਹੋ ਹੀ ਗਏ ਨੇ, ਕਰਾਊਨਸ ਵਗੈਰਾ ਸਭ। ਡਿਜੀਟਲ ਡੈਂਟਿਸਟਰੀ ਹੈ ਜਿਹੜੀ ਅਸੀਂ ਅੱਗੇ ਦੇਖ ਸਕਦੇ ਹਾਂ ਅਤੇ ਹੋਰ ਪੇਨਲੈਸ, ਹੋਰ ਐਡਵਾਂਸਮੈਂਟ ਆ ਰਹੀਆਂ ਨੇ ਕਿ ਡੈਂਟਿਸਟਰੀ ਨੂੰ ਪੇਨਲੈਸ ਕਰਨ ਦੇ।
ਤਾਂ ਤੁਸੀਂ ਦੇਖਿਆ ਸੀ ਕਿ ਡਾਕਟਰ ਸਬਨੂਰ ਔਜਲਾ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ ਕਿ ਡੈਂਟਲ ਫੀਲਡ ਵਿੱਚ ਬਹੁਤ ਕੰਪੀਟੀਸ਼ਨ ਹੈ, ਪਰ ਕਿਤੇ ਨਾ ਕਿਤੇ ਡਾਕਟਰ ਦੀ ਹੱਥ ਦੀ ਸਫਾਈ ਬਹੁਤ ਮੈਟਰ ਕਰਦੀ ਹੈ, ਕਲੀਨਲੈਸ ਹਾਈਜੀਨ ਹੋਣਾ ਬਹੁਤ ਜ਼ਰੂਰੀ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਕਿ ਰੋਡ ਸਾਈਡ ਲੋਕਾਂ ਨੇ ਰੱਖ ਰੱਖੇ ਨੇ ਇੱਦਾਂ ਹੀ ਦੰਦ ਸਾਜ, ਉਹ ਬਹੁਤ ਚੀਜ਼ ਗਲਤ ਹੈ, ਉਹ ਬਿਲਕੁਲ ਅਨਪ੍ਰੋਫੈਸ਼ਨਲਿਜ਼ਮ ਹੈ। ਇਹ ਲੋਕਾਂ ਨੂੰ ਇਸ ਚੀਜ਼ ਬਾਰੇ ਬਹੁਤ ਅਵੇਅਰ ਹੋਣਾ ਜ਼ਰੂਰੀ ਹੈ। ਤੁਸੀਂ ਵੀ ਕਮੈਂਟਸ ਰਾਹੀਂ ਆਪਣੇ ਵਿਚਾਰ ਇਨਬਾਕਸ ਵਿੱਚ ਸਾਂਝੇ ਕਰ ਸਕਦੇ ਹੋ ਕਿ ਕਿੱਥੇ ਤੁਸੀਂ ਇੱਕ ਹਾਈ ਪ੍ਰੋਫਾਈਲ ਡਾਕਟਰ ਕੋਲੇ ਟਰੀਟਮੈਂਟ ਵਾਸਤੇ ਆਉਂਦੇ ਹੋ, ਕਿੱਥੇ ਤੁਸੀਂ ਸੜਕ 'ਤੇ ਬੈਠੇ ਲੋਕਾਂ ਕੋਲੇ ਜਾਂਦੇ ਹੋ ਜਿਹੜੇ ਜਿਨ੍ਹਾਂ ਨੂੰ ਇੱਕ ਡੈਂਟਲ ਦਾ ਡੀ ਵੀ ਨਹੀਂ ਪਤਾ। ਤਾਂ ਇਸ ਬਾਰੇ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਅਤੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਡੈਂਟਲ ਫੀਲਡ ਨਾਲ ਜੁੜੀਆਂ ਐਡਵਾਂਸ ਹੋਣ ਜਾ ਰਹੀਆਂ, ਜੋ ਕਿ ਇੱਕ ਲੋਕਾਂ ਵਾਸਤੇ ਕਾਈਂਡ ਆਫ ਸਰਪ੍ਰਾਈਜ਼ ਰਹੇਗਾ, ਕਿਉਂਕਿ ਪੇਨਲੈਸ ਟਰੀਟਮੈਂਟ ਤਾਂ ਹੈਗੇ ਨੇ, ਅੱਗੇ ਜਾ ਕੇ ਹੋਰ ਵੀ ਪੇਨਲੈਸ ਹੋਣ ਜਾ ਰਹੇ, ਜੋ ਕਿ ਇੱਕ ਕਾਈਂਡ ਆਫ, ਜਿੱਦਾਂ ਮੈਂ ਪਹਿਲਾਂ ਵੀ ਕਿ ਸਰਪ੍ਰਾਈਜ਼ ਹੀ ਰਹੇਗਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।